ਬਿੜੀਏ ਦੇ ਜਿਹੜੇ ਯੰਗ ਬ੍ਰੇਨ ਜਿਹੜੇ ਹਰ ਰੋਜ਼ ਬ੍ਰੇਨਸਟਾਰਮਿੰਗ ਕਰਕੇ ਕੁਝ ਨਾ ਕੁਝ ਨਵਾਂ ਜਨੂੰਨ ਜਿਹੜਾ ਪੈਦਾ ਕਰਦੇ ਐ ਹਰ ਫੀਲਡ ਦੇ ਵਿੱਚ ਮੈਂ ਉਹਨਾਂ ਦਾ ਸੀਮਾਈ ਬੈਠੇ ਐ ਸਾਡੇ ਮਿੱਤਰ ਸਾਰੇ ਡਾਕਾ ਸਾਹਿਬ ਬੈਠੇ ਸਾਰੇ ਬੈਠੇ ਤੇ ਨਾਲ ਮੇਰੇ ਸਾਹਮਣੇ ਸਾਰੇ ਇੰਡਸਟਰੀਸ ਬੈਠੇ ਲਗਭਗ ਆਪਾਂ ਕਿਸ ਨਾ ਕਿਸੇ ਵਿਆਹ ਸ਼ਾਦੀ ਜੀ ਕਿਤਨਾ ਕਿਤੇ ਇਕੱਠੇ ਹੋ ਜਾਂਦੇ ਨੇ ਸੋ ਵੈਲਕਮ ਹੈ ਜੀ ਸਵਾਗਤ ਹੈ ਨਮਸਕਾਰ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਇੱਕ ਬੜਾ ਮੇਰੇ ਦਿਮਾਗ ਦੇ ਵਿੱਚ ਚੱਲਦਾ ਰਹਿੰਦਾ ਸੀਗਾ ਮੈਂ ਡਿਸਕਸ ਕਰਦਾ ਨਾ ਸਕੇ ਜੀ ਬਾਲ ਸਾਹਿਬ ਨਾਲ ਕਿ ਜਦੋਂ ਵੀ ਆਪਾਂ ਕਰਦੇ ਆਂ ਆਪਾਂ ਸਨਤਕਾਰ ਸਰਕਾਰ ਮਿਲ ਨਹੀਂ ਕਰਦੇ ਨੇ ਉੱਚ ਸਾਰੇ ਆ ਜਾਂਦੇ ਆ ਜਾਂਦੇ ਐ ਤੇ ਆਪਾਂ ਉਹਨਾਂ ਨੂੰ ਮਾਈਕ ਦੇ ਦਿੰਨੇ ਆ ਵੈਸੇ ਕੱਲੀ ਇਹ ਹੀ ਪਾਰਟੀ ਹੈ ਜਿਹੜੀ ਇਹ ਹਿੰਮਤ ਕਰ ਸਕਦੀ ਹੈ ਕਿ ਮਾਈਕ ਉਧਰ ਫੜਾ ਕੇ ਆਪ ਬਹਿਣਾ ਮੂਰੇ ਬਾਕੀ ਨਹੀਂ ਫੜਾ ਸਕਦੇ ਮੈਂ ਇੱਕ ਕਿਉਂਕਿ ਉਹਨਾਂ ਨੇ ਇਹੋ ਜਿਹਾ ਕੁਝ ਕੀਤਾ ਹੋਇਆ ਉਹ ਮੈਂ ਇੱਕ ਮਾਈਕ ਉਹਨੂੰ ਪਤਾ ਹੈ ਮਾਈਕ ਚ ਕੀ ਹੋਊਗਾ ਸੋ ਮੁਸ਼ਕਲਾਂ ਬਹੁਤ ਜ਼ਿਆਦਾ ਪੁਰਾਣੀਆਂ ਜਿਸ ਤਰ੍ਹਾਂ ਅਰੋੜਾ ਸਾਹਿਬ ਕਹਿ ਰਿਹਾ 40 ਸਾਲ ਪੁਰਾਣੀ ਕੁਝ 30 ਸਾਲ ਪੁਰਾਣੀਆਂ ਉਹ ਡਿਸਕਸ ਕਰਦੇ ਆ 2 3 ਘੰਟੇ 4 ਘੰਟਿਆਂ ਦੇ ਪ੍ਰੋਗਰਾਮ ਹੁੰਦੇ ਆ ਫਿਰ ਵੀ ਨਹੀਂ ਮੁਕਦਾ ਫਿਰ ਅਸੀਂ ਕਹਿੰਦੇ ਲਿਖ ਕੇ ਦੇ ਦਿਓ ਜੀ ਵੀ ਅਸੀਂ ਆਪਾਂ ਇਹਨਾਂ ਨੂੰ ਕੈਟੇਗਰੀਜ਼ ਕਰ ਲੈਨੇ ਆ ਕਿ ਆਪਾਂ ਹਰ ਸੈਕਟਰ ਦਾ ਇੱਕ ਕਮੇਟੀ ਬਣਾ ਦਿੰਨੇ ਆ ਉਹ ਆਪ ਹੀ ਬਣਾ ਲੈਣ ਇੱਕ ਉਹਦਾ ਚੇਅਰਮੈਨ ਬਣਾ ਲਓ ਉਹ ਦੱਸ ਦੇਣ ਕਿ ਟੈਕਸਟਾਈਲ ਕੀ ਚਾਹੁੰਦਾ ਐ ਐਮ ਐਸ ਐਮ ਇ ਕੀ ਚਾਹੁੰਦੀ ਐ ਸਪੋਰਟਸ ਵਾਲੇ ਕੀ ਚਾਹੁੰਦੇ ਨੇ ਹਰ ਫੀਲਡ ਸਾਨੂੰ ਦੱਸ ਦੇ ਉਹ ਸਾਬ ਨਾਲ ਪਾਲਿਸੀ ਵੀ ਬਣ ਜੂਗੀ ਇਨ ਕੇਸ ਕੋਈ ਅਮੈਂਡਮੈਂਟ ਜਾਂ ਕੋਈ ਪਰਸਨਲ ਪ੍ਰੋਬਲਮ ਐਦਾਂ ਦੀ ਆ ਰਹੀ ਐ ਸਾਰਿਆਂ ਨੂੰ ਆਉਣ ਦੀ ਲੋੜ ਨਹੀਂ ਸਿਰਫ ਉਹੀ ਸੈਕਟਰ ਆਪੇ 10 11 ਜਾਣੇ ਹੈਗੇ ਤੇ ਆਓ ਮਿਲੋ ਤੇ ਦੱਸੋ ਵੀ ਕੀ ਪ੍ਰੋਬਲਮ ਆ ਤੁਹਾਡੀ ਪ੍ਰੋਬਲਮ ਹੱਲ ਕਰਦੇ ਬਜਾਏ ਇਸ ਦੇ ਕਿ ਅਗਲੀ ਸਨਤ ਵਪਾਰ ਤੇ ਸਰਕਾਰ ਮਿਲਣੀ ਦੀ ਉਡੀਕ ਕਰਨ ਦੇ ਬਜਾਏ ਸਵਾਜਿਓ ਦਾ ਰਸਮੀ ਤੌਰ ਤੇ ਅਸੀਂ ਉਦਘਾਟਨ ਹੈ ਸਮਝ ਲਓ ਕਮੇਟੀਆਂ ਬਣ ਗਈਆਂ ਤੁਹਾਡੇ ਆਪਣੀ ਸਹਿਮਤੀ ਨਾਲ ਬਣੀਆਂ ਨੇ ਔਰ ਮੈਨੂੰ ਉਮੀਦ ਹੈ ਕਿ ਦੇਸ਼ ਦੇ ਵਿੱਚ ਇਹ ਇਸ ਤਰ੍ਹਾਂ ਦਾ ਕਿਤੇ ਹੋਰ ਹੈ ਨਹੀਂ ਇਸ ਤਰ੍ਹਾਂ ਦਾ ਸਿਸਟਮ ਕਿਸੇ ਸਰਕਾਰ ਨੇ ਨਹੀਂ ਬਣਾਇਆ ਬਹੁਤ ਸਾਰੇ ਪੰਜਾਬ ਸਰਕਾਰ ਦੇ ਅਜਿਹੇ ਕੰਮ ਨੇ ਜਿਹੜੇ ਦੇਸ਼ ਦੇ ਵਿੱਚ ਪਹਿਲਾਂ ਕਦੇ ਨਹੀਂ ਹੋਏ ਔਰ ਪੰਜਾਬ 'ਚ ਕਾਮਯਾਬੀ ਨਾਲ ਚੱਲ ਰਹੇ ਨੇ ਜਿਦੇ ਵਿੱਚ SSF ਵੀ ਹੈ ਸੜਕ ਸੁਰੱਖਿਆ ਫੋਰਸ ਕੱਲੀ ਜਿਹੜੀ ਟ੍ਰੈਫਿਕ ਪੁਲਿਸ ਹੋਂਦ ਸ਼ਹਿਰਾਂ 'ਚ ਉਹ ਰੈਡਰ ਲਾਈਟ ਨਾ ਕ੍ਰਾਸ ਕਰ ਜੇ ਕੋਈ ਹੋਰ ਸਪੀਡ ਨਾ ਹੋਵੇ ਜਾਂ ਕੋਈ ਉੱਥੇ ਤੱਕ ਦਿਖਦੀ ਹੈ ਬਾਕੀ ਸੜਕਾਂ ਜਿਹੜੀਆਂ ਉਹ ਸੁਨੀਆਂ ਹੀ ਸੀ ਮਤਲਬ ਐਕਸੀਡੈਂਟ ਹੋ ਗਿਆ ਲੋਕਾਂ ਨੇ ਗੱਡੀ ਕੱਢੀ ਵੱਢ ਕੇ ਆਰੀ ਦੇ ਬਲੇਡ ਨਾਲ ਜਾਂ ਜਿਵੇਂ ਮਰਜੀ ਲੋਕ ਹੀ ਲੈ ਕੇ ਗਏ ਪੰਜਾਬ ਦੇ ਵਿੱਚ ਮੈਂ ਜਦੋਂ ਡਾਟਾ ਕਢਾਇਆ ਸੀ ਮੈਂ ਮੈਂਬਰ ਪਾਰਲੀਮੈਂਟ ਸੀ ਉਸ ਵੇਲੇ 15 ਤੋਂ 16 ਪਰ ਡੇ ਔਨ ਦਾ ਸਪੌਟ ਡੈਥ ਕੱਲੇ ਐਕਸੀਡੈਂਟ ਚ ਹੁੰਦੀ ਸੀ ਉਹ ਨੰਬਰ 1 ਤੇ ਪੰਜਾਬ ਸ ਇਹਦਾ ਮਤਲਬ 16 30 ਕਰ ਲਓ ਤਾਂ 480 480 12 ਕਰ ਲਓ 5000 ਤੋਂ ਅੰਕੜਾ ਚੱਲਾ ਗਿਆ 5000 ਬੰਦਾ ਹੰਦਾ ਸਪਾਟ ਜਿਹੜੇ ਜ਼ਖਮੀ ਹੋ ਜਾਂਦੇ ਰੀੜ ਦੀ ਹੱਡੀ ਉਹ ਵੀ ਮਰਿਆ ਮਰ ਕੇ ਹੋ ਜਾਂਦੀ ਜਿਹੜੇ ਮੰंजे ਤੇ ਪੈ ਗਏ ਮੈਂ ਕਹਿੰਦੀ ਇਹਦੇ ਵਾਸਤੇ ਆਪਾਂ ਨੂੰ ਕੁਝ ਕਰਨਾ ਚਾਹੀਦਾ ਸੜਕਾਂ ਪੰਜਾਬ ਚ ਬਹੁਤ ਵਧੀਆ ਨੇ ਗੱਡੀਆਂ ਦੇ ਸ਼ੌਂਕੀ ਆ ਪੰਜਾਬੀ ਵੱਡੀਆਂ ਦੇ ਪਰ ਐਕਸੀਡੈਂਟ ਜਿਹੜੇ ਨੇ ਉਹ ਰੋਕ ਨਹੀਂ ਸਕਦਾ ਕੋਈ ਉਹ ਸਿਸਟਮ ਨਾਲੀ ਰੋਕ ਨਹੀਂ ਸਕਦੇ ਤੁਸੀਂ ਫਿਰ 5000 ਮੁੰਡਾ ਕੁੜੀਆਂ ਪੀਪੀ ਚੋ ਲੈ ਟ੍ਰੇਨਿੰਗ ਦਿੱਤੀ ਤੇ ਅੱਜ ਉਹ ਉਹਨਾਂ ਨੂੰ ਗੱਡੀਆਂ ਲੈ ਕੇ ਦਿੱਤੀਆਂ ਅੱਜ ਉਹ ਤੁਸੀਂ ਦੇਖਦੇ ਹੋਵੋਗੇ ਜੇ ਤੁਸੀਂ ਆਏ ਹੋਵੋਗੇ ਅੱਜ ਵੀ ਹਰ 30 ਕਿਲੋਮੀਟਰ ਤੇ ਉਹ ਰੇਡੀਅਸ ਚ ਉਹ ਗੱਡੀਆਂ ਜਿਹੜੀਆਂ ਨੇ ਘੁੰਮਦੀਆਂ ਫਿਰਦੀਆਂ ਨੇ ਉਹਨਾਂ ਕੋਲੇ ਫਰਸਟ ایڈ ਦਾ ਸਮਾਨ ਵੀ ਹੈ ਸਟ੍ਰਚਰ ਵੀ ਹੈ ਉਹਨਾਂ ਕੋਲੇ ਜਿਹੜਾ ਆਰੀ ਦੇ ਬਲੇਡ ਨੇ ਜਾਂ ਕੋਈ ਜਾਂ ਕੋਈ ਟਾਕਾ ਖੜ ਗਿਆ ਖਰਾਬ ਉਹ ਕਿ ਤਾਂ ਉਹ ਗੱਡੀਆਂ ਇੰਨੀਆਂ ਪਾਵਰਫੁਲ ਨਹੀਂ ਕਿ ਉਹਨੂੰ ਪੁੱਲ ਕਰਕੇ ਜਾਂ ਪੁਸ਼ ਕਰਕੇ ਸਾਈਡ ਤੇ ਕਰ ਦਿੰਦੇ ਹੁਣ ਤੁਸੀਂ ਉਹ ਉਸ ਕਿਸਮ ਦੀਆਂ ਖਬਰਾਂ ਰੇਅਰੈਸਟ ਆਫ ਰੇਅਰ ਹੋ ਜੇ ਮੈਂ ਕਹਿ ਨਹੀਂ ਸਕਦਾ ਪਰ ਉਸ ਕਿਸਮ ਦੀਆਂ ਖਬਰਾਂ ਹੋਣ ਨਹੀਂ ਹੁੰਦੀਆਂ ਕਿ ਖੜੇ ਟਰੱਕ ਦੇ ਵਿੱਚ ਗੱਡੀ ਜਿਹੜੀ ਥੱਲੋ ਬੜੀ ਉਹਦੇ ਵਿੱਚ ਅੰਦਰ ਬੜੀ ਸਾਰਾ ਪਰਿਵਾਰ ਖਤਮ ਇਹ ਪਹਿਲਾਂ ਕਦੇ ਕਿਸੇ ਨਾ ਸਰਕਾਰ ਨੇ ਸੋਚਿਆ ਨਾ ਦੇਸ਼ 'ਚ ਕਿਸੇ ਹੋਰ ਸੂਬੇ ਨੇ ਸੋਚਿਆ ਪਿਛਲੇ ਫਿਰ ਮੈਂ ਤੁਹਾਨੂੰ ਆਊਟ ਆਫ ਦਾ ਬਾਕਸ ਆਈਡੀਆਸ ਦੱਸ ਰਿਹਾ ਜਿਹੜੇ ਜਿਹੜੇ ਪੰਜਾਬ ਸਰਕਾਰ ਨੇ ਹੁਣ ਤੱਕ ਇੰਪਲੀਮੈਂਟ ਕਰਦੇ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਭਰਤੀ ਨਹੀਂ ਹੁੰਦੀਆਂ ਸੀ ਪੇਪਰ ਦੇ ਦਿੰਦੀਆਂ ਸੀ ਥਿਉਰੀ ਦੇ ਪੇਪਰ ਚੋਂ ਪਾਸ ਹੋ ਜਾਂਦੀਆਂ ਸੀ ਪਰ ਜਦੋਂ ਪ੍ਰੈਕਟੀਕਲ ਹੁੰਦਾ ਸੀ ਫੇਲ ਹੋ ਜਾਂਦੀ ਸੀ ਕਾਰਨ ਪ੍ਰਾਣਿਕ ਰੂਨ ਬਣੇ ਹੋਏ ਆ ਕਿਸੇ ਨੇ ਦੇਖਿਆ ਹੈ ਨਹੀਂ 60 ਕਿਲੋ ਦੀ ਬੋਰੀ ਜਿਹੜੀ 60 ਕਿਲੋ ਵਜ਼ਨ ਦੀ ਬੋਰੀ ਚੱਕ ਕੇ ਮੁੰਡੇ ਨੇ ਵੀ ਭੱਜਣਾ 1 ਕਿਲੋਮੀਟਰ ਕੁੜੀ ਨੇ ਵੀ ਭੱਜਣਾ ਟ੍ਰੇਨਿੰਗ ਚ ਉਹ ਕਹਿੰਦੇ ਅਸੀਂ ਕਿੱਥੋਂ ਉਹਨਾਂ ਦਾ ਮੁਕਾਬਲਾ ਕਰ ਲਾਂਗੇ ਜੀ ਅਸੀਂ 60 60 ਕਿਲੋ ਕਿਵੇਂ ਚੱਕ ਕੇ ਅਸੀਂ ਭੱਜ ਲਾਂਗੇ ਤੇ ਮੈਂ ਕਹਿੰਦਾ ਗੱਲ ਠੀਕ ਨਹੀਂ ਇਹ ਵੀ ਗਰਾਊਂਡ ਵੀ ਦੇਖੋ ਜੇ 올림픽 ਦੇ ਰਿਕਾਰਡ ਵੀ ਦੇਖੋ ਲੇਡੀਜ਼ ਦੇ ਕੁੜੀਆਂ ਦੇ 100 ਮੀਟਰ ਦੇ 1000 ਮੀਟਰ ਦੇ ਹੋਰ ਨੇ ਮੈਨਸ ਦੇ ਹੋਰ ਨੇ ਤਾਂ ਅਸੀਂ ਬੁਲਾਏ ਅਫਸਰ ਅਸੀਂ ਕਹ ਜਰਾ ਕੀ ਹੈ ਕਹਿੰਦੇ ਹਾਂ ਜੀ ਪਰਾਉਣਾ ਚੱਲੀ ਜਾਂਦਾ ਮੈਂ ਕਿਵੇਂ ਪਹਿਲੀ ਗੱਲ ਤੇ ਇਹ ਦੱਸੋ ਵੀ ਜੇਦੋਂ ਕੋਈ ਅੱਗ ਲੱਗ ਗਈ ਤੀਜੀ ਮੰਜ਼ਲ ਤੇ ਤੁਹਾਨੂੰ ਕਿਵੇਂ ਪਤਾ ਜਿਹੜਾ ਬੰਦਾ ਅੰਦਰ ਫਸਿਆ ਹੋਇਆ ਉਹ 60 ਕਿਲੋ ਦਾ ਹੀ ਐ ਜੇ 70 ਦਾ ਹੋਇਆ ਫਿਰ ਤਾਂ ਮੁੰਡਾ ਹੀ ਫੇਲ ਐ ਉੱਥੇ ਇਕੱਲਾ ਥੋੜੀ ਜਾਊਗਾ ਉਹ ਨਾਲ ਪੂਰੀ ਟੀਮ ਜਾਓਗੇ ਉਹਦੇ ਹੈਨਾ ਤਾਂ ਅਸੀਂ ਕਹਿੰਨ ਕਿ ਇਹਨੂੰ ਚੇਂਜ ਕਰੋ 60 ਤੋਂ 40 ਕੀਤਾ ਕੱਦ ਜਿਹੜਾ 5 5-7 ਤੋਂ 5-2 ਕਰਤਾ ਤੇ ਪਹਿਲੀ ਵਾਰ ਪੰਜਾਬ ਦੀ ਦੇਸ਼ ਦੀ ਹਿਸਟਰੀ ਚ ਹੋ ਰਿਹਾ ਕਿ ਫਾਇਰ ਬ੍ਰਿਗੇਡ ਦੇ ਵਿੱਚ ਕੁੜੀਆਂ ਜਿਹੜੀਆਂ ਨੇ ਉਹ ਪਰ ਪੁਰਾਣੇ ਕਾਨੂੰਨ ਪਏ ਨੇ ਅਹੀਂ ਪਏ ਨੇ ਕੋਈ ਛੇੜਦਾ ਨਹੀਂ ਦੇਖਦਾ ਨਹੀਂ ਮੈਂ ਇਹਨਾਂ ਨੂੰ ਪੁੱਛਿਆ ਮੈਂ ਕਿਹਾ ਵੀ ਬਿਜਲੀ ਕਿੰਨੀ ਦਿੰਦੇ ਹੋ 8 ਘੰਟੇ ਰਾਤ ਨੂੰ ਰਾਤ ਨੂੰ ਵੀ ਟੁੱਟਮੀ 2 ਵਜੇ ਆਈ 2:30 ਵਜੇ ਚਲੀ ਗਈ ਸਾਢੇ 3 ਆਈ ਸਾਢੇ 4 ਚਲੀ ਗਈ ਉਹ ਅੱਧੀ ਵੀ ਨਹੀਂ ਹੁੰਦੀ ਜਿਹੜੀ ਜ਼ਮੀਨ ਨੂੰ ਪਾਣੀ ਲੱਗਦਾ ਮੈਂ ਕਿਹਾ ਵੀ ਜੇ ਤੁਸੀਂ 8 ਘੰਟੇਾਂ ਦੀ ਬਜਾਏ 10 ਤੋਂ 11 ਘੰਟੇ ਦਿਨੇ ਦੇ ਦੋ ਲਗਾਤਾਰ ਤਾਂ ਉਹਦਾ ਤਿੰਨ ਦਿਨਾਂ ਦੇ ਵਿੱਚ ਉਹਦੀ ਸਾਰੀ ਫਸਲ ਜਿਹੜੀ ਹੈ ਉਹ ਇੱਕ ਵਾਰੀ ਪੈਣ ਲੱਗ ਜਾਊਗਾ ਉਹਦੇ ਨਾਲ ਉਸ ਤੋਂ ਬਾਅਦ ਉਹ ਅਗਲੇ ਦੋ ਤਿੰਨ ਦਿਨ ਪਾਣੀ ਲਾਉਂਦਾ ਨਹੀਂ ਕਿਉਂਕਿ ਉਹਨੂੰ ਪਤਾ ਵੀ 11 ਘੰਟੇ ਆਉਂਦੀ ਐ ਜਦੋਂ ਮਰਜੀ ਕੋਈ ਵੀ ਕਿਸਾਨ ਇੰਨਾ ਕਮਲਾ ਨਹੀਂ ਹੈਗਾ ਵੀ ਉਹ ਮੋਟਰ ਚੱਲਦੀ ਰੱਖੇ ਆਪਣੀਆਂ ਬੱਟਾਂ ਤੋੜ ਲੈ ਬੱਟਾ ਉਹਨੂੰ ਪੁੱਛਣੀਆਂ ਉਸੇ ਨੂੰ ਪੈਣਗੇ ਮੈਂ ਕਿਹਾ ਵੀ 6 ਦਿਨ ਦਾ ਲਾ ਲੈਣਿਆ ਵੀਰੇ 6 ਦਿਨ ਤੁਸੀਂ ਕਿੰਨੀ ਬਿਜਲੀ ਦਿੰਨੇ ਹੋ ਕਹਿੰਦੇ 48 ਘੰਟੇ 8 ਘੰਟੇ ਫਿਰ ਵੀ ਰੋਲਾ ਪੈਂਦਾ ਬਿਜਲੀ ਨਹੀਂ ਆਉਂਦੀ ਬਿਜਲੀ ਆਉਂਦੀ ਕੱਟਦੀ ਆ ਨਹੀਂ ਆਉਂਦਾ ਉਹ ਨਹੀਂ ਆਉਂਦਾ ਜਨਰੇਟਰ ਲੈ ਕੇ ਆਉਣੇ ਪੈਂਦੇ ਲੋਕਾਂ ਨੂੰ ਮੈਂ ਕਿ ਇਧਰੋਂ ਕਿੰਨਾ ਦਿਨ ਦੀਆਂ 11 ਘਰ ਘਣ ਕਹਿੰਦੇ 33 ਘੰਟੇ ਮੈਂ ਕਿ 15 ਘੰਟੇ ਦਾ ਨਾਲੇ ਇਹ ਬਚ ਗਏ ਨਾਲੇ ਉਹ ਖੋਜ ਕੇ ਜਦੋਂ ਮਰਜੀ ਚਲਾ ਲਓ ਥੋੜੀ ਬਿਜਲੀ ਬਚੂਗੀ ਮੋਟਰ ਬੰਦ ਕਰਕੇ ਜਾਇਆ ਕਰਨਗਾ ਅੱਜ ਅੱਜ ਮੋਟਰ ਬੰਦ ਕਰਕੇ ਕਰੇ ਜਾਂਦੇ ਜੀ ਮਲਿਕ ਤਾਂ ਮੈਨੂੰ ਮਿਲਿਆ ਮੈਂ ਖੇਤਾਂ 'ਚ ਗਿਆ ਸੀਗਾ ਪਿੱਛੇ ਮੈਨੂੰ ਦੱਸਿਆ ਕਹਿੰਦੇ ਸਾਡੇ ਪਿੰਡ ਦਾ ਇੱਕ ਬਜ਼ੁਰਗ ਹੈ ਉਹ ਸ਼ਾਮ ਨੂੰ ਸਾਈਕਲ ਤੇ ਆਉਂਦਾ ਹੈ ਆਪਣੀ ਮੋਟਰ ਦੇ ਤਿੰਨੋਂ ਫਿਊਜ਼ ਜਿਹੜੇ ਨੇ ਨਾ ਗ੍ਰਿਪ ਕਹਿੰਦੇ ਨੇ ਉਹਨਾਂ ਨੂੰ ਉਹ ਕੱਢ ਕੇ ਝੋਲੇ ਚ ਪਾ ਕੇ ਲੈ ਜਾਂਦਾ ਕਿ ਤੇ ਰਾਤ ਨੂੰ ਆਟੋਮੈਟਿਕ ਹੀ ਚੱਲ ਪਏ ਯਾਰ ਕਿਉਂਕਿ ਕਿਉਂਕਿ ਕੱਸੀਆਂ ਦਾ ਪਾਣੀ ਵੀ ਆ ਗਿਆ ਚੈਨਲਾਈਜ਼ ਕਰਤਾ ਸੀ ਇਹ ਵੀ ਪਹਿਲੀ ਵਾਰ ਹੋਇਆ ਜੀ ਗ੍ਰੀਨ ਸਟੈਂਪ ਪੇਪਰ ਜਾਂ ਕਲਰ ਕੋਡਿੰਗ ਆਫ ਸਟੈਂਪ ਪੇਪਰ ਇਹ ਪਹਿਲੀ ਵਾਰ ਹੋਈ ਹੈ ਇਨਵੈਸਟ ਪੰਜਾਬ ਤੁਸੀਂ ਜਾਣਦੇ ਹੋ ਇਸ ਗੱਲ ਬਾਰੇ ਫਿਰ ਸਿੰਗਲ ਵਿੰਡੋ ਤੱਕ ਹਰੇ ਕਹਿੰਦਾ ਸਿੰਗਲ ਵਿੰਡੋ ਪਰ ਵਿੰਡੋ ਚ ਬਹੁਤ ਵਿੰਡੋ ਨਿਕਲ ਗਈ ਸਿੰਗਲ ਵਿੰਡੋ ਦੀ ਬਜਾਏ ਸਿੰਗਲ ਵਿੰਡੋ ਸਿੰਗਲ ਪੈਨ ਕਰਾਂ ਬਿਪਨ ਵੀ ਉਹੀ ਚੱਲੇ ਬਸ ਸਾਰੀਆਂ ਪਰਮਿਸ਼ਨਾਂ ਉੱਥੇ ਹੋਣ ਸੋ ਇਹ ਤੁਹਾਡੇ ਤੋਂ ਅਸੀਂ ਆਈਡੀਆਜ਼ ਲੈਣੇ ਨੇ ਕਿ ਕਿਸ ਤਰ੍ਹਾਂ ਇਹ ਹੋ ਸਕਦਾ ਹੈ ਕੀ ਹੋ ਸਕਦਾ ਹੈ ਓਡੀਐਸ ਕਾ ਵੀ ਜਿਸ ਤਰ੍ਹਾਂ ਮੰਤਰੀ ਸਾਹਿਬ ਨੇ ਜੇਕਰ ਕੀਤਾ ਓਡੀਐਸ ਵੀ ਦਿੱਤੀ ਕਿਉਂਕਿ ਜੇ ਤੁਹਾਡੀਆਂ ਚਿਮਣੀਆਂ ਚੱਲਣਗੀਆਂ ਤੁਹਾਡੀਆਂ ਮਸ਼ੀਨਾਂ ਚੱਲਣਗੀਆਂ ਤਾਂ ਲੱਖਾਂ ਲੋਕਾਂ ਦੇ ਚੁੱਲਿਆਂ ਦੀ ਅੱਗ ਚੱਲੂਗੀ ਲੱਖਾਂ ਬੱਚਿਆਂ ਦੀ ਪੜ੍ਹਾਈ ਚੱਲੂਗੀ ਇਸ ਤੋਂ ਪਹਿਲਾਂ ਤੁਹਾਨੂੰ ਬੜਾ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਸਰਕਾਰਾਂ ਜਿਹੜੀਆਂ ਨੇ ਉਹ ਤੁਹਾਨੂੰ ਸਿਰਫ ਮਤਲਬ ਫੋਨ ਚੂਸਣ ਵਾਸਤੇ ਰੱਖਦੀਆਂ ਸੀ ਲਾਲ ਜਿਹੇ ਰੰਗ ਦੀਆਂ ਥੈਲੀਆਂ ਤੁਸੀਂ ਆਦਤ ਹੀ ਪੈ ਗਈ ਸੀ ਮਤਲਬ ਰਵਾਜ ਹੀ ਬਣ ਗਿਆ ਸੀ ਵੀ ਇੱਕ ਇਹਨਾਂ ਨੂੰ ਫੜਾਇਆ ਉਹ ਇੱਕ ਉਹਨਾਂ ਨੂੰ ਫੜਾਇਆ ਉਹ ਅੱਛਾ ਇਹ ਮੈਨੂੰ ਪੱਕਾ ਪਤਾ ਹੈ ਕਿ ਤੁਸੀਂ ਦੋਨਾਂ ਦੇ ਮੈਨੀਫੈਸਟੋ ਪੜੇ ਵੀ ਨਹੀਂ ਹੁੰਦੇ ਦੋਨਾਂ ਦਾ ਕਿਸੇ ਪਾਰਟੀ ਨੂੰ ਪਿਆਰ ਵੀ ਨਹੀਂ ਕਰਦੇ ਤੀ ਵੀ ਆਹ ਪਾਰਟੀ ਕੋਲ ਤੂੰ ਸਿਰਫ ਇਹ ਕਹਿ ਕੇ ਉਹਨਾਂ ਨੂੰ ਲੈ ਬਰਾਵਾ ਤੇਰਾ ਵੀ ਮੱਥਾ ਡੰਮ ਦਿੰਨੇ ਆ ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ ਲੈ ਵੀ ਤੇਰਾ ਮੱਥਾ ਡੰਮ ਦਿੰਨੇ ਜੇ ਤੂੰ ਆ ਗਿਆ ਤੂੰ ਨਾ ਸਾਨੂੰ ਕੁਝ ਕਹੀਂ ਆ ਮਲ ਡਰ ਡਰ ਲੱਗਣ ਲੱਗਾ ਇਹਨਾਂ ਥਰਡ ਇੰਡਸਟਰੀ ਕੀ ਕਰੂਗੀ ਇੰਡਸਟਰੀ ਇਧਰ ਉਧਰ ਜਾਓਗੇ ਹੋਰ ਕੀ ਕਰੂ ਉਹ ਕੋਈ ਹੋਰ ਪ੍ਰੋਫਿਟ ਦੇ ਜਾਂ ਫਿਰ ਹਿੱਸੇ ਮੰਗਦੇ ਸਾਨੂੰ ਹਿੱਸਾ ਦਿਓ ਕਿ ਕਿੱਥੋਂ ਦੇ ਦੋਗੇ ਹਿੱਸਾ ਇਹ ਤੁਸੀਂ ਆ ਸਾਡਾ ਇੱਕੋ ਹੀ ਮਕਸਦ ਹੈ ਇੱਕੋ ਹੀ ਲਾਲਚ ਕਹਿ ਲੋ ਸਵਾਰਥ ਕਹਿ ਲੋ ਕਿ ਬਸ ਸਾਡੇ ਪੰਜਾਬ ਦੇ ਮੁੰਡੇ ਕੁੜੀਆਂ ਨੂੰ ਡਿਗਰੀਆਂ ਮਤਲਬ ਉਹਨਾਂ ਨੂੰ ਕੰਮ ਦੇ ਦਿਓ ਬਸ ਸਾਡੇ ਪਰਮਿਸ਼ਨ ਦੋ ਜੁੰਟਾਂ ਦੀ ਲੈਣ ਆਉਂਗੇ ਤਿੰਨ ਜੁੰਟਾਂ ਦੇ ਦੇਵਾਂਗੇ ਕੰਮ ਬਤਾਓ ਕੰਮ ਦਿਓ ਹੁਣ ਮੈਂ ਖੁਸ਼ੀ ਦੀ ਗੱਲ ਇਹ ਹੈ ਇੱਕ ਤੁਹਾਡੇ ਲਈ ਕਿ ਪੰਜਾਬ ਜਿਹੜਾ ਐਜੂਕੇਸ਼ਨ ਦੇ ਵਿੱਚ ਬਹੁਤ ਅੱਗੇ ਜਾ ਰਿਹਾ ਨੈਸ਼ਨਲ ਸਰਵੇ ਹੋਇਆ ਹੈ ਪੰਜਾਬ ਪਹਿਲੀ ਵਾਰ ਪੰਜਾਬ ਨੰਬਰ 1 ਆਇਆ ਹੈ ਚਾਰ ਸਾਲਾਂ ਬਾਅਦ ਹੁੰਦਾ ਸੈਂਟਰ ਸਰਕਾਰ ਕਰਾਉਂਦੀ ਤੇ 850 ਤੋਂ ਉੱਪਰ ਬੱਚੇ ਨੀਟ ਕਲੀਅਰ ਕਰ ਗਏ 450 ਤੋਂ ਉੱਪਰ ਬੱਚੇ ਜੇਈਈ ਕਲੀਅਰ ਕਰ ਗਏ 44 ਬੱਚੇ ਜੇਈ ਐਡਵਾਂਸ ਕਲੀਅਰ ਕਰ ਗਏ ਉਹ ਤੁਹਾਡਾ ਹੀ ਮਟੀਰੀਅਲ ਆਉ ਥੋੜੇ ਕੋਲੀ ਆਉਣਗੇ ਉਹ ਆਈਆਈਟੀ ਕਰਕੇ ਸੋ ਹੁਣ ਤੁਹਾਨੂੰ ਇਹ ਵੀ ਸ਼ਿਕਾਇਤ ਨਹੀਂ ਰਹੂਗੀ ਕਿ ਸਾਨੂੰ ਇੱਥੋਂ ਜੇ ਪੂਨੇ ਤੋਂ ਜਾਂ ਬੈਂਗਲੌਰ ਤੋਂ ਜਾਂ ਹైదరాబాద్ ਤੋਂ ਲੈ ਕੇ ਆਉਣੀ ਪੈਂਦੀ ਜੀ ਜਿਹੜੇ ਸਪੈਸ਼ਲਿਸਟ ਨੇ ਪੰਜਾਬ ਦੇ ਵਿੱਚ ਹੀ ਤੁਹਾਨੂੰ ਜਿਹੜੇ ਪੰਜਾਬੀ ਮੁੰਡੇ ਕੁੜੀਆਂ ਉਹ ਤੁਹਾਡੇ ਸਪੈਸ਼ਲਿਸਟ ਦਾ ਜਿਹੜੀ ਵੀ ਤੁਸੀਂ ਇੰਡਸਟਰੀ ਹੈ ਉਹਦੇ ਨਾਲ ਅਧਾਰ ਸਬੰਧਤ ਅਸੀਂ ਇਤਤੋਂ ਦੀ ਗੱਲ ਕਰਦੇ ਹਾਂ ਕੱਚਾ ਮਾਲ ਤੁਹਾਡਾ ਅਸੀਂ ਤਿਆਰ ਕਰ ਰਹੇ ਹਾਂ ਸੋ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਤੁਹਾਡੇ ਵੱਲੋਂ ਫੀਡਬੈਕ ਆਉਂਦਾ ਰਹਿੰਦਾ ਹੈ ਤੇ ਇਸ ਗੱਲ ਦੀ ਹੋਰ ਖੁਸ਼ੀ ਹੈ ਪਾਵੇਂ ਜਿਲੰਦਰ ਦੀ ਇਲੈਕਸ਼ਨ ਹੋਵੇ ਪਾਵੇਂ ਲੁਧਿਆਣੇ ਦੀ ਤੁਸੀਂ ਡਰਦੇ ਨਹੀਂ ਹੈਗੇ ਵੀ ਯਾਰ ਇਹ ਹੁਣ ਕਿਤੇ ਪਾਰਟੀ ਫੰਡ ਨਾ ਮੰਗ ਲੈਣਾ ਅਸੀਂ ਤਾਂ ਜੀ ਪਿਆਰ ਨਾਲ ਜਿੱਤਣ ਆਲੇ ਆ ਅਸੀਂ ਪੈਸੇ ਨਾਲ ਜਿੱਤਣਾਂ ਤਾਂ ਹੈ ਹੀ ਨਹੀਂ ਸੋ ਅਸੀਂ ਤਾਂ ਕਹਿੰਦੇ ਆ ਕਿ ਮੈਂ ਗਿਆ ਮੁੰਜਾਲ ਸਾਹਿਬ ਨੇ ਤੇ ਸਾਰੇ ਜਿਲ ਜਿਲ ਬੈਠੇ ਆ ਸੱਚ ਜੀ ਬੈਠੇ ਆ ਇਹਨਾਂ ਨੇ ਬੜਾ ਵੱਡਾ ਕਾਠ ਆਪਣੇ ਕਰੇ ਕੀਤਾ ਤੇ ਸਾਰੇ ਇੰਡਸਟਰੀਸਟ ਆਏ ਤੇ ਮੈਂ ਕਹਾਂ ਜੀ ਆਹੀ ਚਾਹੀਦਾ ਸੰਤ ਬਸ ਕਿ ਤੁਸੀਂ ਸਾਨੂੰ ਆਪਣੇ ਘਰੇ ਬੁਲਾ ਲਿਆ ਸਪੋਰਟ ਹੀ ਹੋ ਗਈ ਹੈਨਾ ਤੇ ਤੁਸੀਂ ਘਰੇ ਬੁਲਾ ਲਿਆ ਅਸੀਂ ਕੋਈ ਇੱਥੇ politcal ਗੱਲ ਨਹੀਂ ਕਰਦੇ ਕਿਸੇ ਦੀ ਨਿੰਦਿਆ ਨਹੀਂ ਕਰਦੇ ਕਿਸੇ ਅਸੀਂ ਤਾਂ ਬਸ ਇਹ ਕਹਿੰਨੇ ਆ ਕਿ ਇੰਡਸਟਰੀ ਨੂੰ ਆਪਾਂ ਉੱਪਰ ਲੈ ਕੇ ਜਾਣਾ ਹੈ ਪੰਜਾਬ ਦੀ ਹੈਨਾ ਤੇ ਤੇ ਉਹਦੇ ਵਾਸਤੇ ਸਾਡਾ ਸਹਿਯੋਗ ਕਰੋ ਅਸੀਂ ਉਹ ਕਰਨਾ ਤੁਸੀਂ ਆ ਉਹਦੇ ਸੂਤਰਤਾਰ ਤੁਸੀਂ ਆ ਸੋ ਮੈਂ ਇੱਕ ਵਾਰੀ ਫੇਰ ਤੁਹਾਡਾ ਪਹਿ ਦਿਲੋਂ ਧੰਨਵਾਦ ਕਰਦਾ ਇਸ ਗੱਲ ਦਾ ਕਿ ਜਦੋਂ ਵੀ ਅਸੀਂ ਕਿਸੇ ਨਾ ਕਿਸੇ ਸੁਜੈਸ਼ਨ ਵਾਸਤੇ ਜਾਂ ਇੰਡਸਟਰੀ ਦੀ ਭਲਾਈ ਵਾਸਤੇ ਜਾਂ ਪੰਜਾਬ ਦੇ ਰੈਵਨਿਊ ਨੂੰ ਹੋਰ ਉੱਪਰ ਚੱਕਣ ਵਾਸਤੇ ਕੋਈ ਆਈਡੀਆਜ਼ ਲੈਣ ਵਾਸਤੇ ਜਦੋਂ ਵੀ ਤੁਹਾਨੂੰ ਅਸੀਂ ਬੁਲਾਉਣੇ ਆ ਜਾਂ ਕੋਈ ਈਮੇਲ ਜਾਂ ਕੋਈ ਕਿਸੇ ਵੀ ਜ਼ਰੀਏ ਤੁਹਾਡੇ ਤੋਂ ਸੁਝਾਅ ਮੰਗਦੇ ਹਾਂ ਤੁਸੀਂ ਖੁੱਲ੍ਹ ਕੇ ਸਾਡੇ ਨਾਲ ਗੱਲਬਾਤ ਕਰਦੇ ਹੋ ਕਿਉਂਕਿ ਆਪਣੇ ਚ ਕੋਈ ਓਲਾ ਨਹੀਂ ਹੈਗਾ ਆਪਣੇ ਚ ਕੋਈ ਮਤਲਬ ਨਹੀਂ ਹੈਗਾ بڑے بڑے ਸੂਫੀ ਸ਼ਾਇਰ ਹੋਏ ਨੇ ਮੁਹੰਮਦ ਮੀਆਂ ਬਖਸ਼ ਉਹਨਾਂ ਨੇ ਕਿਹਾ ਜਿਸ ਯਾਰੀ ਵਿੱਚ ਮਤਲਬ ਹੋਵੇ ਉਹ ਕਦੇ ਤੋੜਨਾ ਚੜਦੀ ਚਾਦਰ ਲੀਰੋ ਲੀਰ ਮੁਹੰਮਦ ਜਿਹੜੀ ਕੰਡਿਆਂ ਦੇ ਨਾਲ ਅੜਦੀ ਸੋ ਜੇ ਯਾਰੀ ਚ ਮਤਲਬ ਹੋ ਗਿਆ ਫਿਰ ਉਹ ਤੋੜਨੀ ਚੜਦੀ ਦੋਸਤੀ ਦਾ ਮਤਲਬ ਕੀ ਹੈ ਹਿੰਦੀ ਦਾ ਲਫ਼ਜ਼ ਹੈ ਦੋਸਤ ਦੋ ਡੈਸ਼ ਸਤਿ ਦੋ ਸਤਿ ਦੋ ਸਚਾਈਆਂ ਉਤੋਂ ਦੋਸਤ ਬਣਿਆ ਨਹੀਂ ਤਾਂ ਹੋਰ ਲਫ਼ਜ਼ ਵੀ ਹੈਗੇ ਮਿੱਤਰ ਜਾਣੂ ਨੌਨ ਹੋਰ ਵੀ ਹੈਗੇ ਪਰ ਦੋਸਤ ਕਿੰਨੇ ਕਹੁੰਦੇ ਦੋ ਤਿੰਨ ਚਾਰ ਬਸ ਜਦੋਂ ਦੋਨੇ ਪਾਸਿਓ ਸੱਚ ਹੈ ਉਹਨਾਂ ਚਿਰ ਚੱਲੀ ਜਾਊ ਜਦੋਂ ਇੱਕ ਪਾਸਿਓ ਸੱਚ हट ਗਿਆ ਹੌਲੀ ਹੌਲੀ ਪਤਾ ਲੱਗ ਗਿਆ ਉਹ ਟੁੱਟ ਜਾਂਦੀ ਹੈ ਫਿਰ ਸੋ ਮੈਂ ਚਾਹਨਾ ਕਿ ਦੋਨੇ ਪਾਸਿਓ ਹੀ ਆਪਣੀ ਜੜੀ ਸਚਾਈ ਜਿਹੜੀ ਸਰਕਾਰ ਨਾਲ ਤੁਹਾਡੀ ਬਣੀ ਰਹੇ ਔਰ ਐਸੀ ਤਰ੍ਹਾਂ ਪੰਜਾਬ ਜਿਹੜਾ ਉਹ ਤਰੱਕੀ ਦੀਆਂ ਪੌੜੀਆਂ ਚੜਦਾ ਰਹੇ ਜਲਦੀ ਹੁਣ ਪੜ੍ਹਾਈ ਚ ਨੰਬਰ ਵਾਣਾ ਹੁਣ ਖੇਤੀ ਚ ਤਾਂ ਪਹਿਲੇ ਹੀ ਸੀਗੇ ਹੋਰ ਬਹੁਤ ਸਾਰੇ ਵਰਗਾਂ ਚ ਪੰਜਾਬ ਜਿਹੜਾ ਉਹ ਉੱਪਰ ਆ ਰਿਹਾ ਹੈ ਪਹਿਲਾਂ ਤਾਂ 27ਵੇਂ 22ਵੇਂ ਨੰਬਰਾਂ ਤੇ ਫਿਰਦੇ ਸੀ ਤੇ ਇੰਡਸਟਰੀ ਦੇ ਵਿੱਚ ਵੀ ਇੱਕ ਰੋਲ ਮਾਡਲ ਬਣੀ ਹੈ ਦੇਸ਼ ਲਈ ਕਿਉਂਕਿ ਸਾਡੇ ਬਜ਼ੁਰਗ ਸਾਡੇ ਸ਼ਹੀਦ ਸਾਡੇ ਗੁਰੂ ਪੀਰ ਫਕੀਰ ਉਹ ਸਾਡੇ ਲਈ ਰੋਲ ਮਾਡਲ ਬਣੇ ਚਾਹੇ ਯਾਦ ਦੀਆਂ ਲੜਾਈਆਂ ਹੋਣ ਚਾਹੇ ਹਰਾ ਇਨਕਲਾਬ ਹੋਵੇ ਪੰਜਾਬ ਹਮੇਸ਼ਾ ਲੀਡ ਕਰਦਾ ਰਿਹਾ ਦੇਸ਼ ਨੂੰ ਸੋ ਅੱਜ ਵੀ ਲੋੜ ਹੈ ਕਿ ਦੇਸ਼ ਨੂੰ ਲੀਡ ਕਰਨ ਦੀ ਲੋੜ ਹੈ ਔਰ ਜਿਸ ਦਿਨ ਪੰਜਾਬ ਨੰਬਰ 1 ਬਣ ਬਣ ਗਿਆ ਔਰ ਉਸ ਦਿਨ ਫਿਰ ਦੇਸ਼ ਨੰਬਰ 1 ਬਣੂਗਾ ਕਿਉਂਕਿ ਪੰਜਾਬ ਕਹਿੰਦੇ ਭਾਰਤ ਹੈ ਭਾਰਤ ਹੈ ਵਾਂਗ ਮੰਦਰੀ ਵਿੱਚ ਨਗ ਪਜਾਵਦਾ ਨਗ ਤੋਂ ਬਿਨਾ ਮੰਦਰੀ ਕਾਦੀ ਔਰ ਨਗ ਦੇ ਰੰਗ ਥੋੜੇ ਜਿ ਫਿੱਕੇ ਪੈ ਗਏ ਸੀ ਦਾਗ ਲੱਗੇ ਸੀ ਕਿਤੇ ਚਿੱਟੇ ਦਾ ਦਾਗ ਲੱਗ ਗਿਆ ਸੀ ਕਿਤੇ ਕਰਾਪਸ਼ਨ ਬਹੁਤ ਜ਼ਿਆਦਾ ਵੱਧ ਗਈ ਸੀ ਉਹ ਅਸੀਂ ਦਾਗ ਜਿਹੜੇ ਉਹ ਹੌਲੀ ਹੌਲੀ ਸਾਫ਼ ਕਰ ਰਹੇ ਹਾਂ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ ਹੋਇਆ ਬੜਾ ਸਹਿਯੋਗ ਤੁਹਾਡਾ ਵੀ ਮਿਲ ਰਿਹਾ ਹੈ ਮਾਮਲੇ 'ਚ ਔਰ ਅਸੀਂ ਕੋਸ਼ਿਸ਼ ਇਹ ਹੀ ਕਰਦੇ ਹੁੰਦੇ ਹਾਂ ਜਦੋਂ ਕੋਈ ਫਾਈਲ ਆਵੇ ਬਸ ਉਹਦੇ 'ਚ ਇਹ ਹੈ ਕਿ ਕਿਸੇ ਦਾ ਨੁਕਸਾਨ ਨਾ ਹੋਵੇ ਲੋਕਾਂ ਦਾ ਵੀ ਭਲਾ ਹੋਵੇ ਵਪਾਰੀ ਦਾ ਵੀ ਰੈਵਨਿਊ ਵਧੇ ਹੋਰ ਰੈਵਨਿਊ ਸਾਡੇ ਕੋਲੇ ਆਊਗਾ ਅਸੀਂ ਅੱਗੇ ਫੇਰ ਲੋਕਾਂ ਨੂੰ ਦੇ ਦਾਂਗੇ ਸਕੂਲਾਂ ਦੇ ਰੂਪ ਚ ਸੜਕਾਂ ਦੇ ਰੂਪ ਚ ਸਕੂਲ ਆਫ ਐਮਿਨੈਂਸ ਦੇ ਰੂਪ ਚ ਜਾਂ ਟੋਲ ਪਲਾਜ਼ੇ ਹਟਾ ਦੇਾਂਗੇ ਹੈਨਾ ਇਨਫਰਾਸਟ੍ਰਕਚਰ ਦੇ ਰੂਪ ਚ ਬਿਜਲੀ ਦੇ ਰੂਪ ਚ ਜਿਵੇਂ ਵੀ ਦੇਵਾਂਗੇ ਸੋ ਅਸੀਂ ਜਿਹੜਾ ਤੁਹਾਡੇ ਗਾਈਡੈਂਸ ਜਿਹੜੀ ਹੈ ਉਹਦੇ ਕਿਉਂਕਿ ਤੁਹਾਡੇ ਕੋਲੇ ਤਜਰਬਾ ਹੈ ਐਕਸਪੀਰੀਅੰਸ ਕਹਿੰਦੇ ਉਹ ਕੰਗਾ ਹੈ ਇਹ ਲਕਸਪੀਰੀਅੰਸ ਹੈ ਉਹ ਕੰਗਾ ਹੈ ਜਿਹੜਾ ਬੰਦੇ ਨੂੰ ਉਦੋਂ ਮਿਲਦਾ ਜਦੋਂ ਉਹ ਗੰਜਾ ਹੋ ਜਾਂਦਾ ਉਦੋਂ ਫਾਇਦਾ ਕੀ ਹੈ ਕੰਗੇ ਦਾ ਫਿਰ ਹੈਨਾ ਇਸ ਕਰਕੇ ਸਿਆਣਾ ਬੰਦਾ ਉਹੀ ਹੈ ਜਿਹੜਾ ਕਿਸੇ ਦਾ ਐਕਸਪੀਰੀਅੰਸ ਯੂਜ਼ ਕਰ ਲੇ ਤਾਂ ਕਿ ਕੰਗਾ ਉਹਨੂੰ ਉਦੋਂ ਮਿਲ ਜੇ ਜਦੋਂ ਸਿਰ ਤੇ ਬਾੜ ਹੋਣ ਸੋ ਅਸੀਂ ਤੁਹਾਡਾ ਐਕਸਪੀਰੀਅੰਸ ਜਿਹੜਾ ਉਹਨੂੰ ਇਸਤੇਮਾਲ ਕਰਨਾ ਚਾਹੁੰਦੇ ਆ ਪੰਜਾਬ ਵਾਸਤੇ